ਵੱਲੋਂ ਖਿੱਚ ਲਈਆਂ ਤਿਆਰੀਆਂ, ਕਰ ਲਿਆ ਵੱਡਾ ਇਕੱਠ। ਬੀਤੇ ਕੱਲ ਪਟਿਆਲਾ ਦੇ ਬਹਾਦਰਗੜ੍ਹ ਦੇ ਗੁਰਦੁਆਰਾ ਸਾਹਿਬ ਦੇ ਵਿਖੇ ਵੱਡਾ ਇਕੱਠ ਕਰਕੇ ਸੁਨੇਹਾ ਦਿੱਤਾ ਸੀ। ਕਾਕਾ ਸਿੰਘ ਕੋਟਲਾ ਤੇ ਹੋਰ ਕਿਸਾਨ ਆਗੂ ਉੱਥੇ ਮੌਜੂਦ ਸੀ ਤੇ ਅੱਜ ਮਾਨਸਾ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ, ਕਿਉਂਕਿ 8 ਤਰੀਕ ਨੇੜੇ ਆ ਰਹੀ ਆ। 8 ਮਾਰਚ ਨੂੰ ਆਖਰ ਕੀ ਹੈ ਕਿ ਕਿਸਾਨ ਕਹਿ ਰਹੇ ਨੇ ਕਿ ਵੱਡੀ ਗਿਣਤੀ ਦੇ ਵਿੱਚ 8 ਮਾਰਚ ਨੂੰ ਖਨੌਰੀ ਬਾਰਡਰ ਦੇ ਉੱਤੇ ਪਹੁੰਚੋ, ਸ਼ੰਭੂ ਬਾਰਡਰ ਦੇ ਉੱਤੇ ਪਹੁੰਚੋ। ਆਖਰ ਕੀ ਕਰਨ ਜਾ ਰਹੇ ਨੇ ਕਿਸਾਨ 8 ਮਾਰਚ ਨੂੰ? ਤੇ ਉਸ ਤੋਂ ਪਹਿਲਾਂ ਜੋ ਜਗਜੀਤ ਸਿੰਘ ਡੱਲੇਵਾਲ ਦੇ 5 ਮਾਰਚ ਨੂੰ 100 ਦਿਨ ਪੂਰੇ ਹੋ ਜਾਣਗੇ ਜੋ ਮਰਨ ਵਰਤ ਉੱਤੇ ਬੈਠੇ ਨੇ, ਉਸ ਦਿਨ ਕਿਸਾਨਾਂ ਦਾ ਕੀ ਪ੍ਰੋਗਰਾਮ ਰਹਿਣ ਵਾਲਾ, ਪੂਰੀ ਗੱਲਬਾਤ ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਜੋ ਹੁਣ ਤੱਕ ਉੱਥੇ ਕਿਸਾਨ ਮੋਰਚੇ ਤੋਂ ਹਟ ਕੇ ਜਿਹੜੇ ਮਾਨਸੇ ਦੇ ਵਿੱਚ ਅੱਜ ਮੋਰਚਾ ਲੱਗ ਰਿਹਾ, ਮਾਨਸੇ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ, ਉੱਥੇ ਸਟੇਜ ਤੋਂ ਸੰਬੋਧਨ ਕਰ ਰਹੇ ਨੇ, ਉਹਨਾਂ ਕਿਸਾਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਅੱਜ ਦਾ ਇਹ ਇਕੱਠ ਰੱਖਿਆ ਕਿਉਂ ਆ, ਕੀ ਮਕਸਦ ਹੈ ਇਸ
ਮਿਲਦੇ 11-12 ਰੁਪਏ, ਉਹ ਕਿਸਾਨ ਨੂੰ 2 ਰੁਪਏ ਬਚਣਗੇ ਨਾ, ਕਿ ਉਹਦੇ 90 ਤਾਂ ਸਰਕਾਰ ਨੇ ਲਾਤੇ, 10 ਉਹਦੇ ਕੋਲੋਂ ਲੱਗੇ, 2 ਰੁਪਏ ਉਹਦੇ ਲਾ ਕੇ ਉਹਨੂੰ 12 ਰੁਪਏ ਕਿਲੋ ਕਣਕ ਵੇਚ ਕੇ ਵੀ ਫਾਇਦਾ ਹੈ। ਹੁਣ ਸਾਡੇ ਵਾਲਾ ਕਿਸਾਨ ਜਾਊਗਾ, ਸਾਨੂੰ ਮਿਲਦੀ ਹੈ 10%, ਤੁਹਾਡੇ ਲੱਗੇ 90 ਰੁਪਏ ਕੋਲੋਂ, 10 ਦਿੱਤੇ ਸਰਕਾਰ ਨੇ, ਤੁਹਾਡੇ 92 ਰੁਪਏ ਵਿਕੂਗੀ ਕਿਲੋ, ਫੇਰ ਤੁਹਾਡਾ ਮੁਕਾਬਲਾ ਹੋਣਾ। ਤੇ ਹੁਣ ਐਡਾ ਕਮਲਾ ਹੈ ਨਹੀਂ ਖਪਤਕਾਰ, 92 ਰੁਪਏ ਵਾਲੀ ਕਣਕ ਕਿਲੋ ਲਊਗਾ ਕਿ 12 ਵਾਲੀ ਲਊਗਾ? ਹੁਣ ਕੋਲੋਂ ਲਾ ਕੇ ਪੈਸੇ ਦੇਵੋਗੇ ਨਾ। ਇਹ ਸਥਿਤੀ ਹੈ। ਆ ਫਲੂਟ ਜਿਹੜੇ ਬਾਹਰੋਂ ਆ ਰਹੇ, ਅਸੀਂ ਬਾਹਰਲੇ ਖਾ ਰਹੇ ਹਾਂ, ਬਾਹਰ ਲਿਆ ਰਹੇ ਹਾਂ, ਉਹਨਾਂ ਨੂੰ ਸਬਸਿਡੀਆਂ ਤੇ ਮਿਲ ਕੇ ਆ ਤੁਹਾਡੇ ਬਾਜ਼ਾਰ ਨੂੰ ਫੇਲ ਕਰਿਆ, ਲੈ ਲਿਓ ਕਿ ਸਾਡੇ ਵਾਲਾ ਸਿਓ ਕਿੱਥੇ ਖੜਾ, ਉਹਨਾਂ ਦਾ ਸਿਓ ਕਿੱਥੇ। ਤਾਂ ਜਦੋਂ ਉਹ ਕਿਸਾਨ ਨੂੰ ਇੰਨੇ ਪੈਸੇ ਮਿਲਣੇ ਆ, ਤਾਂ ਉਹ ਕਿਸਾਨ ਨੇ ਇੱਥੇ ਆ ਕੇ ਸ਼ਿਫਟ ਹੋ ਜਾਣਾ। ਜਦੋਂ ਉਹਦੇ ਸ਼ਿਫਟ ਹੋ ਜਾਣਾ, ਸਾਡੀ ਖੇਤੀ ਉਹਨਾਂ ਦੇ ਮੁਕਾਬਲੇ ਨਹੀਂ ਕਰ ਸਕਣੀ। ਅਸੀਂ ਓਨਾ ਚਿਰ ਹੀ ਕਰ ਸਕਦੇ ਨਾ ਜਿੰਨਾ ਚਿਰ ਸਾਨੂੰ ਕੁਝ ਬਚਦਾ ਹੋਵੇ। ਬਹੁਤੇ ਤਾਂ ਸਾਡੇ ਮੂੰਹੋਂ ਨਿਕਲਣ ਲੱਗ ਗਏ ਬਈ ਇੰਨੇ ਇੰਨੇ ਮਹਿੰਗੇ ਠੇਕੇ ਤੇ ਲੈ ਜਾਣ, ਬਚੂ ਕੀ? ਬਹੁਤੇ ਤਾਂ ਕਹਿੰਦੇ ਆ ਵੀ 70-70 ਹਜ਼ਾਰ ਲਾ ਕੇ ਯਾਰ ਬਚੂ ਕੁਛ? ਤਾਂ ਭਰਾਵੋ, ਜਦੋਂ 70 ਲਾ ਕੇ ਉਹਦੇ ਅੰਕੜੇ ਕੱਢੋਗੇ, ਅਗਲਾ ਕਹਿੰਦਾ 15-20 ਹਜ਼ਾਰ ਖਰਚਾ ਆਊ, ਯਾਰ ਕੋਲੋਂ ਦੇਣਾ ਪੈਂਦਾ। ਅਖੀਰ ਇਹੀ ਕਹਿਣਾ ਪੈਂਦਾ। ਹੁਣ ਤਾਂ ਸਾਡੇ ਵਾਲੇ ਵੀਡੀਓ ਬਣਾਉਣ ਲੱਗੇ, ਇੱਕ ਕਹਿੰਦਾ ਤੂੜੀ ਬਚਦੀ ਆ, ਦੂਜਾ ਕਹਿੰਦਾ ਨਾ ਨਾ ਰੂੜੀ ਬਚਦੀ ਆ। ਯਾਰ ਆਪਾਂ ਭਾਅ ਲੈਣ ਵਾਲੀ ਗੱਲ ਤੇ ਸੋਚੀਏ। ਅਸੀਂ ਅੰਕੜਿਆਂ ਮੁਤਾਬਕ ਸਰਕਾਰ ਨੂੰ ਟੇਬਲ ਤੇ ਹਰਾ ਲਿਆ। 6 ਮੀਟਿੰਗਾਂ ਹੋ ਗਈਆਂ ਆਪਣੇ ਮੋਰਚੇ ਚੱਲਦੇ ਚੱਲਦੇ ਸਰਕਾਰ ਦੇ ਨਾਲ। 6 ਮੀਟਿੰਗਾਂ ਦੇ ਵਿੱਚ ਆਪਣੇ ਅੰਕੜੇ ਭਾਰੂ ਨੇ। ਹੁਣ ਆਪਣੇ ਵਾਲਾ ਪਰਿਵਾਰ ਸਮਝ ਜੇ ਕਿ ਖਨੌਰੀ ਤੋਂ ਬਗੈਰ ਨਹੀਂ ਸਰਨਾ। ਹੁਣ ਉਹ ਦਿਨ ਆਊਗਾ, ਮੈਂ ਉਹ ਗੱਲ ਕਹਿ ਕੇ ਸਮਾਪਤੀ ਹੋਣੀ ਹੈ।
ਹੁਣ ਸਰਕਾਰ ਜੇ ਮੰਗਾਂ ਮੰਨਣ ਵਾਲੀ ਹੁੰਦੀ ਤਾਂ ਆਪਾਂ ਨੂੰ ਮੀਟਿੰਗ ਮਹੀਨੇ ਦੀ ਕਿਉਂ ਦਿੰਦੀ? ਜੇ ਉਹ ਸੀਰੀਅਸ ਹੁੰਦੀ ਸਰਕਾਰ ਕਿ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਨੇ, ਡੱਲੇਵਾਲ ਸਾਹਿਬ ਮਰਨ ਵਾਸਤੇ ਬੈਠਾ, ਇਹਨੂੰ ਬਚਾਉਣਾ ਹੈ, ਤਾਂ ਫਿਰ ਮੀਟਿੰਗ 22 ਤੋਂ 5-6 ਦਿਨਾਂ ਦੀ ਦੇਣੀ ਚਾਹੀਦੀ ਸੀ ਨਾ, ਬਈ ਆਪਾਂ ਛੇਤੀ ਕਰਦੇ ਹਾਂ, ਛੇਤੀ ਨਿਬੇੜਦੇ ਹਾਂ। ਚੱਕ ਕੇ ਮੀਟਿੰਗ ਮਹੀਨੇ ਦੀ ਕਰਤੀ 19 ਮਾਰਚ ਦੀ 22 ਤੋਂ। ਇਹਦਾ ਮਤਲਬ ਕੀ ਹੈ ਕਿ ਆਹ ਕਿਸਾਨੀ ਉਹਦੇ ਨੂੰ ਕਣਕ 'ਚ ਸ਼ਿਫਟ ਹੋ ਜੂ, ਮੋਰਚੇ ਖਾਲੀ ਹੋ ਜਾਣਗੇ। ਅਸੀਂ ਵੀ ਕਹਿਣ ਲੱਗ ਜਾਂਗੇ, ਹੁਣ ਨਹੀਂ ਕੁਛ ਬਣਦਾ ਯਾਰ, ਇੰਨੀਆਂ ਤਾਂ ਮੀਟਿੰਗਾਂ ਹੋ ਗਈਆਂ, ਹੁਣ ਕਣਕ ਆ ਗਈ, ਹੁਣ ਜਿਹੜੀਆਂ ਟਰੈਕਟਰ ਲੈ ਖੜੀਆਂ ਉੱਥੇ ਕੱਢ ਲਿਓ ਯਾਰ, ਹੁਣ ਫੇਰ ਦੇਖਾਂਗੇ। ਤਾਂ ਇਹੀ ਕੁਝ ਚਾਹੁੰਦੀ ਹੈ ਸਰਕਾਰ, ਇਹੀ ਸਰਕਾਰ ਚਾਹੁੰਦੀ ਹੈ ਕਿ ਮੋਰਚੇ ਖਾਲੀ ਹੋ ਜਾਣ, ਉਧਰੋਂ ਡੱਲੇਵਾਲ ਸਾਹਿਬ ਦੀ ਸਥਿਤੀ ਡਾਊਨ ਹੋ ਜੇ, ਫਿਰ ਇਹ ਮੰਗ ਮੰਨਣਗੇ ਤਾਂ ਆਪ ਹੀ ਲੜਾਂਗੇ ਨਾ ਅਸੀਂ ਵੀ ਤੁਸੀਂ ਹਰਾਇਆ, ਤੁਸੀਂ ਨਹੀਂ ਆਏ। ਤਾਂ ਹੁਣ ਮੈਂ ਉਹ ਬੇਨਤੀ ਕਰਦਾ, ਸਾਰੇ ਮੋਰਚੇ ਸਾਰੀਆਂ ਮੀਟਿੰਗਾਂ 'ਚ ਕੀਤੀਆਂ, ਜ਼ਿਲ੍ਹਾ ਕਮੇਟੀ ਧਿਆਨ ਨਾਲ ਸੁਣ ਲੈ ਸਾਰੀ ਗੱਲ ਇਹ, ਬਲਾਕ ਕਮੇਟੀ, ਪਿੰਡ ਕਮੇਟੀ, ਆਪਦੇ ਜ਼ਿਲ੍ਹੇ ਦੀ ਰਿਪੋਰਟ ਬਣਾਓ ਜਾ ਕੇ ਖਨੌਰੀ ਕਿ ਤੁਹਾਡੀਆਂ ਖਨੌਰੀ ਟਰਾਲੀਆਂ ਕਿੰਨੀਆਂ ਖੜੀਆਂ ਨੇ। ਤੁਹਾਡੀ 400 ਟਰਾਲੀ ਖੜੀ ਹੈ, 500 ਖੜੀ ਹੈ, ਤੁਸੀਂ ਉਹਦੇ ਅੰਕੜੇ ਬਣਾ ਕੇ ਜਿਹੜੇ ਪਿੰਡਾਂ ਦੀ ਖੜੀ ਹੈ ਉਸ ਪਿੰਡਾਂ 'ਚ ਇਕੱਠ ਕਰਕੇ, ਤਾਂ ਇਹ ਹੋਵੇ ਜੇ ਤੁਹਾਡੀ 400 ਟਰਾਲੀ ਖੜੀ ਹੈ ਤਾਂ ਕਣਕ ਦੀ ਰੁੱਤ 'ਚ 410 ਹੋਣ, ਤੇ ਸਰਕਾਰ ਨੇ ਕੱਲੀ ਕੱਲੀ ਟਰਾਲੀ ਗਿਣਨੀ ਹੈ ਕਿ ਮਾਨਸਾ ਜ਼ਿਲ੍ਹੇ ਦੀ 410 ਹੋ ਗਈਆਂ, ਘਟੀਆਂ ਨਹੀਂ। ਜੇ ਤੁਹਾਡੀਆਂ ਉੱਥੇ 300 ਰਹਿੰਦੀਆਂ ਨੇ ਤਾਂ ਸਰਕਾਰ ਨੇ ਕਹਿਣਾ ਕਿ ਕਿਸਾਨ ਤਾਂ ਚੱਲਣੇ ਘਰਾਂ ਨੂੰ ਵਾਪਸ ਹੋ ਗਏ। ਤਾਂ ਇਸ ਕਰਕੇ ਆਪਣੀ ਸਾਰਿਆਂ ਦੀ ਪਿੰਡ ਲੈਵਲ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ 10-20 ਟਰਾਲੀਆਂ ਹੋਰ ਭੇਜੀਏ, ਸਾਡਾ ਮੋਰਚਾ ਹੋਰ ਸਖਤ ਹੋਵੇ। ਜਿਹੜੇ ਆਪਾਂ 50% ਕਣਕ ਵੱਢਣੀ ਨਹੀਂ, ਆਪਾਂ ਬੈਠੇ ਹਾਂ ਘਰੇ, ਉਹ 50% ਲੋਕ ਉੱਥੇ ਸ਼ਿਫਟ ਹੋ ਜਾਣ। ਇੱਕ ਮੇਰੀ ਬੇਨਤੀ ਰਹਿ ਗਈ, ਆਪਾਂ ਬਹੁਤ ਘਟੀਆ ਗੱਲ ਕਰ ਦਿੰਦੇ ਹਾਂ ਬਈ ਮੈਂ ਤਾਂ ਬੰਦੇ ਬਹਾਤੇ ਦੋ, ਯਾਰ ਹੁਣ ਆਪਾਂ ਇਹਨੂੰ ਪੈਸੇ ਦੇ ਦਿਆਂਗੇ, ਇਕੱਠੇ ਕਰਕੇ ਦਿਹਾੜੀ ਦੇ ਦਿਆਂਗੇ। ਯਾਰ ਘੱਟੋ ਘੱਟ ਆਪਦੇ ਪਰਿਵਾਰ ਤੋਂ ਬਹਾ ਲਓ। ਹੁਣ ਜਿਹੜਾ ਬੰਦਾ ਜਦੋਂ ਉੱਥੇ ਗੱਲ ਅੰਕੜੇ ਆਉਂਦੇ ਆ ਨਾ, ਜਦੋਂ ਕਵਰੇਜ ਤੇ ਰਿਪੋਰਟ ਹੁੰਦੀ ਆ, ਜਦੋਂ ਪੱਤਰਕਾਰ ਪੁੱਛਦੇ ਆ ਵੀ ਤੂੰ ਕਿਹੜੀ ਬਰਾਦਰੀ ਨਾਲ, ਅਗਲਾ ਕਹਿੰਦਾ ਮੈਂ ਤਾਂ ਮਜ਼ਦੂਰ ਆ, ਮੈਨੂੰ ਤਾਂ ਦਿਹਾੜੀ ਦਿੱਤੀ ਆ ਯਾਰ। ਤੇ ਤੁਹਾਡੇ ਮੋਰਚੇ ਦੀ ਗੱਲ ਸਾਰੀ ਘੱਟੋ ਘੱਟ ਇਹ ਤਾਂ ਕਹੇ ਮੈਂ ਕਿਸਾਨ ਆ। ਪਿੰਡਾਂ ਦੇ ਵਿੱਚੋਂ ਸਾਡੇ ਬਹੁਤ ਨੇ ਵਿਚਾਰੇ ਜਿਹੜੇ ਬੇਜ਼ਮੀਨੇ ਬੈਠੇ, ਉਹਨੂੰ ਲੈ ਜਾਓ ਯਾਰ, ਕਹਿੰਦੇ ਵੀ ਲੈ ਤੂੰ ਘੱਟ ਰਾਤਾ ਤੈਨੂੰ ਦੇ ਦੂੰ, ਉਹ ਘੱਟੋ ਘੱਟ ਇਹ ਤਾਂ ਕਹੂਗਾ ਮੈਂ ਕਿਸਾਨ ਆ। ਹੁਣ ਜਿਹੜਾ ਕਹਿੰਦਾ ਮੇਰਾ ਕੀ ਲੋੜ ਆ, ਮੈਨੂੰ ਤਾਂ ਦਿਹਾੜੀ ਨਾਲ ਭਾਇਆ ਭਾਈ, ਉਹ ਐਮਐਸਪੀ ਗਰੰਟੀ ਕਾਨੂੰਨ ਝਾਊਗਾ। ਇੰਨੀ ਕੁ ਜ਼ਿੰਮੇਵਾਰੀਆਂ ਇਹ ਤੁਸੀਂ ਨੋਟ ਕਰਨੀਆਂ ਨੇ, ਜਿਹੜੀਆਂ ਕਮਜ਼ੋਰੀਆਂ ਨੇ ਆਪਣੀਆਂ, ਉਹ ਆਪਾਂ ਸਾਂਝੀਆਂ ਕੀਤੀਆਂ ਨੇ। ਸਰਕਾਰ ਨੂੰ ਮਨਾਉਣ ਵਾਸਤੇ ਇਸ ਗੇੜੇ 'ਚ ਲਿਆਉਣ ਵਾਲੇ 19 ਮਾਰਚ ਨੂੰ ਜਿਹੜੀ ਮੀਟਿੰਗ ਹੋਣੀ ਹੈ, ਉਹ ਅਗਲੀ ਮਹੀਨੇ ਦੀ ਫਿਰ ਪਊਗੀ। ਤਾਂ ਇਸੇ ਕਰਕੇ ਪਾਉਣਗੇ ਕਿ ਮੋਰਚੇ ਖਾਲੀ ਹੋ ਜਾਣ, ਲੋਕ ਘਰਾਂ ਨੂੰ ਵਗ ਜਾਣ, ਅਸੀਂ ਆਪ ਇਸ ਦੀ ਪ੍ਰਚਾਰ ਕਰਨ ਲੱਗ ਜਾਈਏ, ਹੁਣ ਨਹੀਂ ਬਣਦਾ ਕੁਝ, ਹੁਣ ਨਹੀਂ ਬਣਦੀ ਸਰਕਾਰ। ਉਹੀ ਪੋਜੀਸ਼ਨ ਆਉਣੀ ਹੈ ਜਿਹੜੀ ਦਿੱਲੀ ਦੇ ਵਿੱਚ ਐਸੀ ਤਿੰਨੇ ਕਾਨੂੰਨ ਜਿਹਦੇ ਰੱਦ ਹੋਏ ਸੀ, ਸਾਰੇ ਲੀਡਰ ਨਿਰਾਸ਼ਤਾ 'ਚ ਡੋਲੇ ਹੋਏ ਸੀ, ਕਿਸੇ ਦਾ ਮਨ ਨਹੀਂ ਕਹਿੰਦਾ ਸੀ ਆਪਣਾ ਇਕੱਲੇ। ਉਹ ਮੋਰਚਾ 'ਚ ਮੀਟਿੰਗ ਆ, ਯਾਦ ਰੱਖੋ, ਆਪਾਂ ਕਹਿੰਦੇ ਸੀ ਛੱਡ ਕੇ ਆ ਜਾਓ, ਤਿੰਨੇ ਕਾਨੂੰਨ ਰੱਦ ਕਰਕੇ ਜਾਵਾਂਗੇ। ਤਾਂ ਸਾਰੇ ਲੀਡਰ ਪੰਜਾਬ 'ਚ ਵੱਜੇ, ਜਿੱਦੇ ਕਾਨੂੰਨ ਰੱਦ ਹੋਏ ਰਾਤੇ ਰਾਤ ਭੱਜੇ ਵੀ ਹੁਣ ਜਾਈਏ ਤਾਂ ਰੱਦ ਹੋ ਗਏ, ਕਿਉਂਕਿ ਮਨ ਦੇ ਵਿੱਚ ਤਾਂ ਇਹ ਮੰਨ ਲਿਆ ਵੀ ਮੋਦੀ ਤਾਂ ਮੰਨਦਾ ਨਹੀਂ। ਭਰਾਵੋ, ਤੁਹਾਡੀ ਗੱਲ 'ਚ ਵਜਨ ਹੈ, ਤੁਹਾਡੀਆਂ ਦਲੀਲਾਂ 'ਚ ਵਜਨ ਹੈ, ਸਰਕਾਰ ਮੰਨੂਗੀ, ਪਰ ਤੁਸੀਂ ਜੇ ਮੋਰਚਿਆਂ ਦੇ ਵਿੱਚ ਡਟੇ ਰਹੇ। ਆਪਾਂ ਡੱਲੇਵਾਲ ਸਾਹਿਬ ਦੇ ਸਿਹਤ ਵੱਲ, ਉਹਦੇ ਪਰਿਵਾਰ ਵੱਲ ਜ਼ਰੂਰ ਧਿਆਨ ਕਰੀਏ ਕਿ ਸਾਡਾ ਵੀ ਫਰਜ਼ ਬਣਦਾ ਹੈ ਉਸ ਮੋਰਚੇ ਨੂੰ ਜਿੱਤਣ ਵਾਸਤੇ। ਮੈਂ ਜ਼ਿਆਦਾ ਬਹੁਤ ਟਾਈਮ ਲੈ ਗਿਆ। ਤੁਸੀਂ ਅੱਜ ਜਿੰਨੀ ਮੀਟਿੰਗ ਕੀਤੀ, ਮੈਨੂੰ ਇਹ ਲੱਗਦਾ ਸੀ ਕਿ 150 ਬੰਦੇ ਹੋਣਗੇ, ਤਾਂ ਤੁਸੀਂ ਜਿੰਨੀਆਂ ਮੈਂ ਮੀਟਿੰਗਾਂ ਕੀਤੀਆਂ ਨੇ, ਇੱਥੋਂ ਤਾਂ ਇਹ ਲੱਗਦਾ ਕਿ ਸਾਡੀ ਲੀਡਰਸ਼ਿਪ ਸੀਰੀਅਸ ਹੈ। ਮਿਹਨਤ ਕੀਤੀ ਹੈ ਤੁਸੀਂ ਪਿੰਡਾਂ ਦੇ ਵਿੱਚੋਂ ਕਿਸਾਨੀ ਨੂੰ ਇੱਥੇ ਲੈ ਕੇ ਆਏ ਹੋ। ਹੁਣ ਜਿਹੜੀ ਗਾਹਾਂ ਜਿਹੜੀ ਤਸਵੀਰ ਹੈ ਸਾਡੀ, 8 ਮਾਰਚ ਨੂੰ ਭੈਣਾਂ ਨੂੰ ਮਾਨਸਾ ਦੇ ਵਿੱਚੋਂ ਵੱਡੀ ਗਿਣਤੀ 'ਚ ਲੈ ਕੇ ਜਾਓ। ਜਿਵੇਂ ਮੈਂ ਕਿਹਾ ਵੀ ਉਹਨਾਂ ਨੂੰ ਹਰੀਆਂ ਚੁੰਨੀਆਂ, ਝੰਡੇ, ਉਹਦਾ ਜਾਣ ਦਾ ਪ੍ਰਬੰਧ ਕਰੋ ਤੇ ਸਾਡੀ ਜਿਹੜੀ ਕਿਸਾਨੀ ਹੈ ਉਹਨੂੰ ਉੱਥੇ ਮੋਰਚਿਆਂ ਦੇ ਵਿੱਚ ਸ਼ਿਫਟ ਕਰੀਏ। ਬਹੁਤ ਬਹੁਤ।
ਤਾਂ ਤੁਸੀਂ ਸੁਣਿਆ, ਇੱਕ ਤਾਂ ਜਗਜੀਤ ਸਿੰਘ ਡੱਲੇਵਾਲ ਦੇ 100 ਦਿਨ ਪੂਰੇ ਹੋਣ ਜਾ ਰਹੇ ਨੇ, ਉਸ ਨੂੰ ਲੈ ਕੇ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਕੀਤੀ ਆ, ਵੱਧ ਤੋਂ ਵੱਧ ਕਿਸਾਨਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਖਨੌਰੀ ਬਾਰਡਰ ਪਹੁੰਚੋ। ਦੂਜੇ ਪਾਸੇ 8 ਮਾਰਚ ਨੂੰ ਮਹਿਲਾ ਦਿਵਸ ਮਨਾਇਆ ਜਾਵੇਗਾ ਤੇ ਬੀਬੀਆਂ ਭੈਣਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਬਾਰਡਰਾਂ ਦੇ ਉੱਤੇ ਪਹੁੰਚੋ। ਉਸ ਦਿਨ ਸਟੇਜ ਦੀ ਕਾਰਗੁਜ਼ਾਰੀ, ਜੋ ਵੀ ਉੱਥੇ ਪ੍ਰੋਗਰਾਮ ਹੋਵੇਗਾ, ਸਾਰਾ ਮੋਰਚਾ ਮਹਿਲਾਵਾਂ ਹੀ ਸੰਭਾਲਣਗੀਆਂ। ਤਾਂ ਹਰ ਸਾਲ ਇਹ 8 ਮਾਰਚ ਜਦੋਂ ਵੀ ਆਉਂਦਾ ਤਾਂ ਅਜਿਹਾ ਦੇਖਣ ਨੂੰ ਮਿਲਦਾ ਕਿ ਬਾਰਡਰਾਂ ਦੇ ਉੱਤੇ ਬੀਬੀਆਂ ਦੀ ਡਿਊਟੀ ਲੱਗੀ ਹੁੰਦੀ ਆ। ਹਰ ਕੰਮ ਦੇ ਵਿੱਚ ਬੀਬੀਆਂ ਜਿਹੜੀਆਂ ਨੇ ਮੋਢੇ ਨਾਲ ਮੋਢਾ ਜੋੜ ਕੇ ਉਹ ਕਿਸਾਨਾਂ ਦੇ ਨਾਲ ਖੜੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਆਖਰ ਕਦੋਂ ਤੱਕ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਕਿਸਾਨਾਂ ਨੂੰ